ਕੀ ਚੱਲਦਾ? ਫੇਰ ਸ਼ੁਰੂ ਕਰਤਾ?
ਮੈਂ ਘਿਓ ਤਾਂ ਕਰਦੀ ਹਾਂ, ਮੱਖਣੀ ਪਈ ਆ, ਰੋਟੀ ਕਰਦਾ, ਸਵੇਰੇ ਹੋਰ ਬਣਾ ਲਾਂਗੇ।
ਤੇਰੇ ਕੰਮ ਨਹੀਂ ਮੁੱਕਣੇ, ਕੰਮ ਨਹੀਂ ਮੁੱਕਦੇ, ਬੰਦਾ ਮੁੱਕ ਜਾਂਦਾ ਹੈ।
ਸੱਚੀ ਸੱਜਰੀ ਮੱਖਣੀ ਬਣਾ ਲਾਂਗੇ। ਮੈਂ ਹੋਰ ਮੈਂ ਘਿਓ ਤਾਂ ਕਰਕੇ ਨਿਤਾਰ ਕੇ ਪਾ ਲਿਆ। ਆਪਾਂ ਉਹ ਘਿਓ ਨਹੀਂ ਵਰਤਦੇ, ਆਪਾਂ ਇਸੇ ਨਾਲ ਹੀ ਸਾਰ ਲਾਂਗੇ।
ਅੱਛਾ, ਉਹ ਨਹੀਂ ਵਰਤਣਾ?
ਉਹ ਤਾਂ ਉਵੇਂ ਪਿਆ ਰਹੂਗਾ।
ਅੱਛਾ, ਠੀਕ।
ਆਪਾਂ ਆਹ ਉਹਦੇ ਨੂੰ ਹੋਰ ਬਣਾ ਲਾਂਗੇ ਹੋਰ।
ਲਓ ਜੀ, ਛੁੱਟੀਆਂ 'ਚ ਆਪਾਂ ਆਏ ਆ ਆਪਦੇ ਪੇਕੇ ਤੇ ਭਰਜਾਈ ਗਈ ਆ ਆਪਦੇ ਪੇਕੇ, ਹਨਾ। ਅਸੀਂ ਇੱਥੇ ਤੇ ਉਹ ਉੱਥੇ, ਐਂ ਚੱਲਦਾ ਰਹਿੰਦਾ ਸਿਲਸਿਲਾ। ਉਹਨਾਂ ਨੇ ਵੀ ਜਾਣਾ ਤੇ ਅਸੀਂ ਵੀ ਆਉਣਾ, ਹਨਾ। ਤੇ ਬੱਚੇ ਗਏ ਹੋਏ ਨੇ ਆਪਦੇ ਨਾਨਕਿਆਂ ਨੂੰ ਤੇ ਮੈਂ ਤੇ ਬੀਬੀ ਤੇ ਸਿਸਟਰ ਆਈ ਹੋਈ ਆ, ਉਹਨੇ ਵੀ ਅੱਜ ਜਾਣਾ। ਕਿੰਨੇ ਦਿਨ ਹੋ ਗਏ ਆਇਆ ਨੂੰ, ਤੁਹਾਨੂੰ ਮਿਲੇ ਨਹੀਂ ਆ, ਪਰ ਅਸੀਂ ਮਿਲਾ ਦਿੰਨੀ ਆ ਉਹਦੇ ਨਾਲ ਵੀ। ਉਹ ਪੜੀ ਹੈ।
ਢਾਉਣ ਤਾਂ ਨੀ ਲੱਗੇ ਅਜੇ।
ਚਲ, ਉਹ ਫੋਨ ਤੇ ਲੱਗੀ ਹੋਈ ਹੈ ਮੇਰੇ ਖਿਆਲ ਹੈ। ਤੇ ਰੋਟੀ ਪਾਣੀ ਖਾ ਲਿਆ, ਕੰਮ ਸਾਰਾ ਹੋ ਗਿਆ ਤੇ ਪਰ ਹੁਣ ਫਿਰ ਬੀਬੀ ਨੇ ਵਿੱਚ ਆਪਦਾ ਹੋਰ ਕੰਮ ਵਿੱਢ ਲਿਆ। ਬੀਬੀ ਨੇ ਮੱਖਣ ਤੋਂ ਹੁਣ ਘੀ ਬਣਾਉਣ ਲੱਗ ਗਈ ਹੈ। ਨਹਾ ਧੋ ਲਏ ਆ ਅਸੀਂ ਤੇ ਗਰਮੀ ਤਾਂ ਹੈਗੀ ਆ, ਉਹਦੇ ਬਾਰੇ ਤਾਂ ਹੁਣ ਆਪਾਂ ਕੀ ਗੱਲ ਕਰਨੀ ਹੈ, ਹਨਾ। ਗਰਮੀ ਸਾਰਿਆਂ ਨੂੰ ਲੱਗ ਰਹੀ ਹੈ, ਬਹੁਤ ਜ਼ਿਆਦਾ ਗਰਮੀ ਹੈ, ਪਰ ਅੰਦਰ ਪਤਾ ਨਹੀਂ ਲੱਗਦਾ ਹੁਣ ਕਿਉਂਕਿ ਛੁੱਟੀਆਂ ਚੱਲ ਰਹੀਆਂ ਨੇ ਤੇ ਅੰਦਰ ਅੰਦਰ ਤਾਂ ਪਤਾ ਨਹੀਂ ਲੱਗਦਾ, ਪਰ ਜਦੋਂ ਹੁਣ ਛੁੱਟੀਆਂ ਖਤਮ ਹੋਣਗੀਆਂ, ਅਸੀਂ ਸਕੂਲ ਜਾਵਾਂਗੇ, ਫਿਰ ਗਰਮੀ ਦਾ ਪਤਾ ਲੱਗੂਗਾ ਐਕਚੁਅਲੀ ਦਾ।
ਹਾਂ,
ਤੇ ਹੁਣ ਬੀਬੀ ਬਣਾ ਰਹੀ ਹੈ ਘਿਓ ਤੇ ਹੁਣ ਆਪਾਂ ਪੀਂਦੇ ਹਾਂ 11 ਵਜੇ ਵਾਲੀ ਚਾਹ ਤੇ ਫੇਰ ਕੋਈ ਕੰਮ ਧੰਦਾ ਕਰਦੇ ਆ। ਵੀਡੀਓ ਬਣਾਉਣੀਆਂ ਨੇ ਇੱਕ ਦੋ ਤਾਂ ਹਜੇ।
ਫਿਰ ਮੈਂ ਤਾਂ ਪਾਠ ਕਰਨਾ, ਤੁਸੀਂ ਕੁਛ ਕਰ ਲਓ।
ਮੈਂ ਕਰਨਾ ਪਾਠ, ਫਿਰ ਤੁਸੀਂ ਆਪਣਾ ਜਿਹੜਾ ਕੰਮ ਕਰਨਾ ਕਰ ਲਓ। ਸਿਸਟਰ ਨੂੰ ਲਾ ਕੇ ਫਿਰ ਮੈਂ ਬਣਾਉਂਗੀ।
ਸਬਜ਼ੀ ਅਸੀਂ ਅੱਜ ਸਾਡੇ ਪ੍ਰਾਹੁਣੇ ਨੇ ਆਉਣਾ ਹੈ, ਸਬਜ਼ੀ ਅਸੀਂ ਬਣਾ ਕੇ ਰੱਖ ਲਈ।
ਇੱਕ ਸਬਜ਼ੀ ਆਪਾਂ ਪਹਿਲਾਂ ਬਣਾ ਕੇ ਰੱਖ ਲਈ ਹੈ। ਹਾਂ ਦੇਖੋ, ਸਵੇਰੇ ਸਵੇਰੇ ਆਲੂ ਲੋਬੀਆ, ਅਸੀਂ ਲੋਬੀਆ ਵੀ ਕਹਿੰਦੇ ਆ ਇਹਨੂੰ, ਚੌਲਿਆਂ ਦੇ ਦਾਣੇ ਵੀ ਕੱਢੇ ਹੋਏ ਨੇ, ਉਹ ਵੀ ਕਹਿ ਦਿੰਦੇ ਚੌਲ ਹੀ, ਹਨਾ।
ਹਾਂ, ਤੇ ਦੋ ਆ ਕੱਟਿਆ ਪਿਆ ਸਾਰਾ ਕੁਛ, ਸ਼ਾਮ ਨੂੰ ਬਣਾਵਾਂਗੇ ਜੀ।
ਇਹ ਪਿਆਜ਼ ਕੱਟੇ ਪਏ ਨੇ, ਬੀਬੀ ਵੀ ਦੱਸ ਰਹੀ ਹੈ ਪਿੱਛੇ ਪਿੱਛੇ ਵੀ ਤੂੰ ਐਂ ਕਹਿ, ਆਪਾਂ ਉਵੇਂ ਉਵੇਂ ਕਹੀ ਜਾਂਦੇ ਆ।
ਹਾਂ,
ਆਪਣੇ ਪਿਆਜ਼ ਕੱਟੇ ਪਏ ਨੇ ਭਿੰਡੀਆਂ ਦੇ ਤੇ ਕਰੇਲਿਆਂ ਦੇ। ਤੇ ਕਰੇਲੇ ਵੀ ਇੱਥੇ ਰੱਖੇ ਸੀ, ਉਹ ਕਿੱਥੇ ਗਏ?
ਹੈਂ, ਕਰੇਲਿਆਂ ਨੂੰ ਲਾ ਕੇ ਰੱਖਤੀ ਆ,
ਕਰੇਲੇ ਕਿੱਥੇ ਆ? ਅੱਛਾ, ਕਰੇਲਿਆਂ ਨੂੰ ਲਾ ਕੇ ਰੱਖਿਆ ਹੋਇਆ ਨਮਕ, ਇਹ ਵੀ ਆਪਾਂ ਸ਼ਾਮ ਨੂੰ ਬਣਾਉਣੇ ਆ। ਤੇ ਭਿੰਡੀ ਵੀ ਕੱਟ ਕੇ ਰੱਖੀ ਹੋਈ ਹੈ ਤੇ ਪਿਆਜ਼ ਕੱਟ ਕੇ ਰੱਖੇ ਹੋਏ ਨੇ। ਆਪਾਂ ਦਾਲ ਵਾਲੇ ਪਰੌਂਠੇ ਬਣਾਏ ਸੀ ਕਿਉਂਕਿ ਦਾਲ ਬਚੀ ਪਈ ਸੀ ਰਾਤ ਦੀ, ਉਹਦੇ ਨਾਲ ਆਪਾਂ ਰੋਟੀ ਖਾ ਲਈ ਹੈ। ਤੇ ਇੱਕ ਸਬਜ਼ੀ ਆਪਣੀ ਤਿਆਰ ਹੈ ਤੇ ਦੋ ਸਬਜ਼ੀਆਂ ਸ਼ਾਮ ਨੂੰ ਬਣਨਗੀਆਂ ਕਿਉਂਕਿ ਆਦੇਸ਼ ਦੇ ਮਾਸੜ ਜੀ ਨੇ ਆਉਣਾ, ਤੇ ਤਾਂ ਕਰਕੇ ਤਿਆਰੀ ਕਰਕੇ ਰੱਖੀ ਹੋਈ ਹੈ ਆਪਾਂ। ਚਲੋ, ਬੀਬੀ ਨੇ ਇੱਧਰ ਬਣਾਤਾ ਘਿਓ, ਮੈਂ ਦਿਖਾਉਣੀ ਆ। ਬਣਿਆ ਤਾਂ ਨਹੀਂ ਹੋਣਾ ਹਜੇ, ਅਜੇ ਤਾਂ ਕੇਰਾਂ
ਉਤਾਰ ਕੇ ਰੱਖ, ਫਰਿੱਜ 'ਚ ਰੱਖਾਂਗੇ ਜੇ ਠਰ ਗਿਆ।
ਬੀਬੀ ਨੇ ਇੱਕ ਵਾਰੀ ਗਰਮ ਕਰਕੇ ਨਾ ਮੱਖਣ ਤੇ ਬਸ ਪੁਣ ਕੇ ਤੇ ਹੁਣ ਰੱਖਤਾ। ਜਿਹੜੀਆਂ ਆਹ ਛਿੱਦੀਆਂ ਆਈਆਂ ਹੁੰਦੀਆਂ ਨੇ, ਲੈ ਦੇਖ ਲਓ, ਬੀਬੀ ਤਾਂ ਪਤਾ ਨਹੀਂ ਕੀ ਕੀ ਕੁਛ ਕਰਦੀ ਆ ਇੱਕ ਚੀਜ਼ ਤੋਂ।
ਇਹ ਝੱਟ ਬੰਨ ਲਾਂਗੇ।
ਹੁਣ ਆਹ ਜਿਹੜੀਆਂ ਛਿੱਦੀਆਂ ਬਚ ਗਈਆਂ ਇਹਦੇ 'ਚ ਬੀਬੀ ਕਹਿੰਦੀ
ਅੱਛਾ, ਰੋਟੀ ਬਹੁਤ ਸਵਾਦ ਬਣਦੀ ਹੈ।
ਪੋਲੀ ਬਣਦੀ ਹੈ ਨਾ ਬਹੁਤ ਜ਼ਿਆਦਾ।
ਬਾਹਲੀ ਵਧੀਆ। ਆਦੇਸ਼ ਆਂਦਾ ਆ ਨਾਨੀ ਮੰਮਾ ਮੈਂ ਨਹੀਂ ਖਾਣੀ ਇਹ, ਉਹ ਊਂ ਟੁੱਟੀ ਜਾਂਦੀ ਹੈ, ਭਰਗਲ ਹੋ ਜਾਂਦੀ ਹੈ।
ਟੁੱਟ ਜਾਂਦੀ, ਸੌਫਟ ਬਾਹਲੀ ਜ਼ਿਆਦਾ ਹੋ ਜਾਂਦੀ ਹੈ ਨਾ। ਹਾਂ, ਫਿਰ ਉਹ ਛੇਤੀ ਟੁੱਟ ਜਾਂਦੀ ਹੈ।
ਹਾਂ,
ਤੇ ਆ ਬਸ ਆ ਸਿੱਧੀਆਂ ਜਿਹੜੀਆਂ ਬਚ ਗਈਆਂ ਉਹ ਪੁਣਤੀਆਂ। ਆਹ ਇਹਦੇ 'ਚ ਹੁਣ ਬੀਬੀ ਨੇ ਗੁੰਨ ਲੈਣਾ ਸ਼ਾਮ ਨੂੰ ਆਟਾ, ਬਹੁਤ ਜ਼ਿਆਦਾ ਸੌਫਟ ਹੋ ਜਾਊਗਾ ਫਿਰ ਉਹ ਆਟਾ, ਤੇ ਬਹੁਤ ਸਵਾਦ ਲੱਗਦੀ ਰੋਟੀ।
ਆਟਾ ਗੁੰਨ ਲਾਂਗੇ।
ਤੇ ਇਹਨੂੰ ਰੱਖ ਦੇਣਾ ਫਰਿੱਜ ਦੇ ਵਿੱਚ, ਤੇ ਫਿਰ ਇਹ ਬਸ ਘੀ ਉੱਪਰ ਜੰਮ ਜੂਗਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਤੇ ਲੱਸੀ ਹੈ ਜਿਹੜੀ ਉਹ ਨੀਚੇ ਰਹਿ ਜੂਗੀ, ਲੱਸੀ ਆਪਾਂ ਕੱਢ ਦਾਂਗੇ ਘੀ ਨੂੰ ਦੁਬਾਰਾ ਗਰਮ ਕਰਕੇ, ਤੇ ਇਹ ਵਾਲਾ ਸਟੀਲ ਦਾ ਡੱਬਾ ਜਿਹੜਾ ਇਹਦੇ ਵਿੱਚ ਪਾ ਦਾਂਗੇ। ਠੀਕ ਹੈ ਜੀ। ਤੇ ਕਾਫੀ ਕੰਮ ਨਿਬੇੜ ਤੇ ਬੀਬੀ ਨੇ ਫਿਰਦੀ ਫਿਰਦੀ ਨੇ। ਤੇ ਉਹ ਭਿੰਡੀਆਂ ਵਗੈਰਾ ਪਿਆਜ਼ ਉਹ ਅਸੀਂ ਕੱਟਤੇ ਸੀਗੇ, ਮੈਂ ਤੇ ਮੇਰੀ ਸਿਸਟਰ ਨੇ, ਅਸੀਂ ਦੋਨਾਂ ਨੇ ਇਹ ਕੰਮ ਕੀਤਾ ਪਹਿਲਾਂ।
ਜੀ
ਚੱਲ ਆ ਗਈ ਉੱਠ ਕੇ।
ਚਾਹ ਕੰਮ ਕਰੂ, ਚਾਹ ਕੰਮ ਕਰੂ ਤੇ
ਭੂਤ ਨਹੀਂ, ਭੂਤ ਨਹੀਂ।
ਚਾਹ ਮੈਂ ਕਰਦੀ ਐ,
ਮੈਂ ਕਰਾਂ।
ਚਲੋ ਕਰੋ, ਜਿਹੜਾ ਵਧੀਆ ਜੀ ਚਾਹ ਬਣਾਉਂਦਾ ਉਹ ਕਰੋ।
ਮੈਂ ਚਾਹ ਕਰੂੰ, ਤੁਸੀਂ ਮਿੱਠੀ ਚਾਹ।
ਮੈਨੂੰ ਪਾਣੀ ਦਾ ਗਲਾਸ ਦੇ ਦਿਓ।
ਮੈਂ ਤਾਂ ਮਾੜਾ ਹੈਂ
ਮੋਢਾ ਦੁਖੀ ਜਾਂਦਾ ਮੇਰਾ, ਪੈ ਗਈ ਤੇ ਮੋਢਾ ਦੁਖਣ ਲੱਗ ਗਿਆ। ਲੋਕਾਂ ਨੂੰ ਬਿਮਾਰੀ ਹੁੰਦੀ ਹੈ ਵੀ ਕੰਮ ਕਰੇ ਤਾਂ ਦੁਖਦਾ ਹੈ।
ਆਹੋ,
ਤੂੰ ਐਂ ਕਰਿਆ ਕਰ, ਤੂੰ ਪਿਆ ਨਾ ਕਰ,
ਮੇਰੀ ਬਿਮਾਰੀ ਵੀ ਸਿੱਧਰੀ ਹੋਈ ਹੈ।
ਮੇਰੀ ਵੀ ਹੈ।
ਤੂੰ ਪਿਆ ਨਾ ਕਰ, ਕੰਮ ਕਰਦੀ ਕਰਿਆ ਕਰ, ਅਸੀਂ ਪੈ ਜਾ ਕਰਾਂਗੇ।
ਜਦੋਂ ਬੀਪੀ ਵੱਧਦਾ
ਹਾਏ ਭੈਣੇ, ਮੇਰਾ ਵੀ ਮਿਸਤਰੀ ਲੱਗ ਗਿਆ।
ਹੈ, ਜਦੋਂ ਬੀਪੀ ਵੱਧਦਾ ਲੋਕ
ਚੱਲ ਕੋਈ ਨਾ ਫਿਰ।
ਉਹਦੀ ਢਾਈ
ਤਾਂ ਆਖਦੇ ਰੈਸਟ ਕਰੋ, ਤੇ ਮੈਨੂੰ ਐ ਲੱਗੂ ਮੈਂ ਕੰਮ ਕਰਾਂ, ਵੀ ਉੱਠ ਕੇ ਕੰਮ ਕਰਾਂ।
ਚਲ ਬਹੁਤ ਵਧੀਆ ਫਿਰ।
ਹਾਂ, ਚਰਨਜੀਤ ਮੈਨੂੰ ਆਂਦਾ ਇੰਨਾ ਬੀਪੀ ਵਧਿਆ ਪਿਆ, ਪੈ ਜਾ। ਮੈਂ ਕਿਹਾ ਨਹੀਂ, ਮੈਂ ਪਿਆ ਨਹੀਂ ਜਾਂਦਾ, ਮੈਂ ਕੀ ਕਰਾਂ? ਐਂ ਲੱਗਦਾ ਉੱਠ ਕੇ ਬਾਹਰ ਨੂੰ ਭੱਜਾਂ, ਵੀ ਕੰਮ ਕਰਾਂ ਉੱਠ ਕੇ।
ਹੂੰ
ਮੇਰਾ ਤਾਂ ਮੋਢਾ ਵੀ ਦੁਖਦਾ ਹੀ ਹੈ।
ਹਾਂ,
ਪੈ ਗਈ ਜਾ ਕੇ ਤਾਂ ਮੋਢਾ ਦੁਖਣ ਲੱਗ ਗਿਆ, ਉੱਠ ਨਹੀਂ ਗਿਆ, ਬੇਚੈਨ ਹੀ ਹੋ ਜਾਂਦਾ।
ਹੂੰ।
ਆ ਦੇ ਆ ਬੱਚਿਆਂ ਦੀ ਜੂਠੀ ਮਲਾਈ ਸੀ ਸਾਰੀ ਰਿੜਕ ਕੇ, ਕਿੰਨਾ ਘਿਓ ਬਣ ਗਿਆ।
ਸਚਿਆਰੀਆਂ ਬੁੜੀਆਂ ਹੀ ਕਰਦੇ ਹੁੰਦੀਆਂ, ਸਚਿਆਰੀਆਂ ਬੁੜੀਆਂ ਦੇ ਕੰਮ ਹੈ। ਸਾਡੀ ਬੀਬੀ ਬਾਹਲੀ ਸਚਿਆਰੀ ਹੈ, ਬਾਹਲੀ ਜ਼ਿਆਦੀ, ਥੋੜੀ ਨਹੀਂ।
ਮੈਂ ਵੀ ਬਹੁਤ ਸਚੇਰੀਆਂ ਦੇ
ਮੈਂ ਵੀ ਬਹੁਤ ਸਚਿਆਰੀ ਹਾਂ।
ਆਪਦੀਆਂ ਵਡਿਆਈਆਂ ਕਰੀ ਚੱਲੋ।
ਅਸੀਂ ਵੀ ਸਾਰੇ ਬਹੁਤ ਸਚਿਆਰੇ ਹਾਂ।
ਬੋਲਦਾ ਨਹੀਂ, ਬੋਲਦਾ ਨਹੀਂ। ਚਿੰਨੜ ਚਿੰਨੜ
ਹੈਂ, ਚੀਨੀ ਤਾਂ ਹੋਏ, ਚੀਨੀ ਵੀ ਲਿਆਉਣੀ ਹੈ, ਪ੍ਰਾਹੁਣਾ ਆਉਣ ਵਾਲਾ, ਚੀਨੀ ਲਿਆਉਣੀ।
ਉਧਰ ਹੋਣੀ ਆ ਮੈਂ। ਚੀਨੀ ਪਾ ਦੇ, ਚੀਨੀ ਪਾ ਦੇ। ਪ੍ਰਾਹੁਣੇ ਨੂੰ ਕਹਿ ਦੋ ਚੀਨੀ ਲੈ ਆਈ।
ਪ੍ਰਾਹੁਣਾ ਪਹਿਲਾਂ ਆਏ ਕਰਦੀ ਹੁੰਦੀ ਸੀ ਬੀਬੀ, ਬੀਬੀ
ਪ੍ਰਾਹੁਣੇ ਨੂੰ ਐਂ ਕਹਿੰਦੇ ਆ ਵੀ
ਉਹ ਆਖੂਗਾ
ਆਏ ਕਰਦੀ ਹੁੰਦੀ,
ਚੀਨੀ ਲੈ ਕੇ ਆਈ, ਤੈਨੂੰ ਚਾਹ ਪਿਆਉਣੀ ਆ ਚੀਨੀ ਵਾਲੀ।
ਨਹੀਂ, ਉਹ ਆਖੂ ਮੈਂ ਚਾਹ ਹੀ ਢਾਬੇ ਤੋਂ ਪੀ ਆਉਣਾ।
ਨਹੀਂ, ਜਿਵੇਂ ਪਾਪਾ ਜੀ ਨੇ ਨਹੀਂ ਕਿਹਾ ਸੀ, ਪਾਪਾ ਜੀ ਨੇ ਨਹੀਂ ਕਿਹਾ ਸੀ,
ਢਾਬੇ ਤੋਂ ਵੀ।
ਹਾਂ,
ਹਰਮੰਦਰ ਸਿੰਘ ਐਂ ਕਰਿਓ ਕੰਬਲ ਲੈ ਕੇ ਆਇਓ, ਤੁਹਾਨੂੰ ਦੇਣੇ ਆ।
ਤੁਹਾਨੂੰ ਹੀ ਦੇਣੇ ਆ।
ਆਪਾਂ ਕਹਿ ਦਾਂਗੇ ਕੰਮ ਬਈ ਪ੍ਰਾਹੁਣੇ ਚੀਨੀ ਲੈ ਕੇ ਆਈ, ਤੈਨੂੰ ਚਾਹ ਪਿਆਉਣੀ ਆ।
ਹਾਂ, ਮੈਂ ਆਖਿਆ ਆਈ ਨਹੀਂ ਆਖਿਆ ਵੀ ਕੰਬਲ ਲਿਆਇਓ, ਘਰੇ ਲੋੜ ਹੈ, ਤੁਹਾਨੂੰ ਹੀ ਦੇਣੇ ਆ, ਆਈ ਕਹਤਾ
ਉਹ ਫਿਰ ਆਂਦੇ ਵੀ ਅਗਲਾ ਆਪਦੇ ਫਿਕਰ ਨਾਲ ਛੇਤੀ ਲਿਆਊ।
ਆ ਕੇ ਮੈਨੂੰ ਆਂਹਦੇ ਪਾਪਾ ਜੀ ਦਾ ਫੋਨ ਆਇਆ ਸੀ। ਮੈਂ ਕੀ ਕਹਿੰਦੇ? ਕਹਿੰਦੇ ਉਹ ਕਹਿੰਦੇ ਵੀ ਕੰਬਲ ਲੈ ਆਇਓ ਤੇ ਤੁਹਾਨੂੰ ਹੀ ਦੇਣੇ ਆ।
ਤੁਹਾਨੂੰ।
ਮੈਂ ਕਿਹਾ ਫਿਰ ਤਾਂ ਵਧੀਆ ਚ ਲੈ ਜਾਓ, ਤੁਸੀਂ ਲੈਣੇ ਆ।
ਵਧੀਆ ਲਿਆਏ ਸੀ ਪੋਲੇ ਪੋਲੇ, ਬਾਲੇ ਵਧੀਆ, ਬਾਲੇ ਵਧੀਆ,
ਹਾਂ, ਵਧੀਆ ਤੋਂ ਚੀਜ਼ ਹੀ ਵਧੀਆ ਖਰੀਦਦੇ ਸੀਗੇ। ਚੀਜ਼ ਉਹ ਮਾੜੀ ਖਰੀਦਦੇ ਨਹੀਂ ਸੀ।
ਬਾਲੇ ਵਧੀਆ ਕੰਬਲ ਆ।
ਲੋ ਜੀ, ਚਾਹ ਆਪਾਂ ਰੱਖਤੀ ਆ, ਵਿੱਚ ਪਾਤੀ ਸੌਂਫ, ਤੇ ਹੁਣ ਮੈਂ ਪੀ ਲਾਂ ਪਾਣੀ ਦੇ ਗਲਾਸ ਤੇ ਅੰਦਰ ਜਾ ਕੇ ਬੈਠਦੀ ਆ, ਉੱਥੇ ਆਊਗੀ ਆਪਣੇ ਲਈ ਚਾਹ, ਫਿਰ ਆਪਾਂ ਨਜ਼ਾਰੇ ਨਾਲ ਚਾਹ ਪੀਵਾਂਗੇ।
ਚਲੋ, ਆਹੋ, ਚਲ ਘਿਓ ਵੀ ਬਣ ਗਿਆ, ਫੇਰ ਠਰ ਜੂਗਾ ਫਰਿੱਜ ਚ ਰੱਖ।
ਮੈਂ ਵਾਲਾਂ ਨੂੰ ਤੇਲ ਲਾਵਾਂ, ਮੇਰੇ ਖੁੱਲ ਖੁੱਲ ਵਾਲਾ ਜਿਹਾ ਬੜਾ ਹੋ ਗਿਆ।
ਹੈਂ,
ਲਓ ਬਈ, ਇੱਕ ਜਾਣੀ ਦੀ ਤਾਂ ਹੋ ਗਈ ਤਿਆਰੀ।
ਚਲੋ ਬਈ, ਆਜੋ, ਬਾਏ ਬਾਏ।
ਚਲੋ ਚਲੋ, ਤੋਰਨ ਚੱਲਦੇ ਹਾਂ।
ਅੱਜ ਆਥਣ ਨੂੰ ਤੈਨੂੰ ਕਿੱਥੇ
ਮਹਿਮਾਨ ਜਾਣੇ ਸ਼ੁਰੂ ਹੋ ਗਏ,
ਮਹਿਮਾਨ
ਮਹਿਮਾਨ ਜਾਣੇ ਸ਼ੁਰੂ ਹੋ ਗਏ।
ਨਾਲੇ ਆਏ ਨਹੀਂ ਕਹਿੰਦੇ ਸ਼ੁਕਰ ਹੈ ਗਰਮੀਆਂ 'ਚ ਮਹਿਮਾਨ ਜਾਣੇ ਸ਼ੁਰੂ ਹੋਏ।
ਮੈਂ ਤਾਂ ਆਪ ਜਾਣਾ,
ਇਹ ਮਹਿਮਾਨ ਕਹਿੰਦਾ,
ਮੈਂ ਤਾਂ ਆਪ ਮਹਿਮਾਨ ਹੀ ਆ, ਤੁਸੀਂ ਮੈਨੂੰ ਕੀ ਗਿਣਦੇ ਹੋ?
ਇਹ ਤਾਂ ਮਹਿਮਾਨ ਹੈ। ਉਹ ਚੱਲ ਨਹੀਂ ਸੋਚ ਰਿਹਾ ਹੋਣਾ ਵੀ ਸ਼ੁਕਰ ਹੈ।
ਹਾਂ,
ਭਾਈ ਲੈਣ ਗਿਆ ਸੀ,
ਰਾਇ ਲੈਣਗੇ।
ਪੈਸੇ ਲੈਣ ਗਏ ਸੀ,
ਭਾਈ ਲੈਣ ਗਏ ਸੀ,
ਹੈਂ?
ਦੇਖ ਲਏ ਸੀਗੇ ਬੀਬੀ ਦੇ ਹੱਥ ਚ ਹੈਗੇ ਆ, ਅੱਜ ਵੀ ਜਾਈ ਆਵਾਂ।
ਆਈ ਅੰਦਰ ਗਏ।
ਹੋਰ ਕੋਈ ਸਾਲ ਸਾਲ ਤੋਂ ਆਉਂਦਾ ਜਵਾਕ ਵਿਚਾਰਾ।
ਚੱਲ ਠੀਕ ਹੈ। ਅੱਛਾ ਚਲੋ ਚਲੋ, ਸਭ ਤੋਂ
ਚਲੋ ਠੀਕ ਹੈ।
ਹੋਰ ਰਾਤ ਮੈਨੂੰ ਲੱਗ ਜਾਵੇ, ਸਾਲ ਤੋਂ ਆਇਆ ਤੇ ਦੋਵੇਂ ਮੁੰਡੇ ਘਰੇ ਖੜੇ ਨੇ।
ਆ ਗਏ ਫਿਰ ਮੁੰਡੇ।
ਵਾਹ ਵਾਹ, ਚੱਲ ਤੜਕੇ ਨੂੰ ਆ ਗਏ। ਹੋਰ ਹੋਰ ਤੜਕੇ ਨੂੰ ਆ ਗਏ।
ਹਾਂ, ਹੁਣ ਆ ਜਾਓ ਤੁਸੀਂ ਸਾਡੇ ਕੋਲੇ। ਛੁੱਟੀਆਂ ਛੱਡੀਆਂ ਜੀ ਬਣਾ ਕੇ ਥੋੜਾ ਮੌਸਮ ਚੇਂਜ ਹੋ ਗਿਆ।
ਹੁਣ ਤੁਸੀਂ ਆਪਦੇ ਮਿਸਤਰੀ ਮੁਸਤਰੀ ਪਹਿਲਾਂ ਲਾਓ, ਹਟਾਓ, ਫੇਰ ਵੇਖਣ ਆਵਾਂਗੇ।
ਸਾਰੇ ਨੂੰ ਕਰ ਲਓ ਥੋੜਾ।
ਹਾਂ
3-4 ਮਹੀਨੇ ਚ ਮਿਸਤਰੀ ਵਿਹਲਾ ਕਰ ਦੇਣਗੇ।
ਹਾਂ,
ਚਲੋ
ਚਲੋ ਭਾਈ, ਓਕੇ ਬਾਏ।
ਠੀਕ ਠੀਕ ਹੈ। ਮੈਨੂੰ
ਮਿਲੀ ਨਹੀਂ, ਮਿਲ ਤਾਂ ਲਈ,
ਚਲੋ, ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਪਤਾ ਨਹੀਂ,
ਦੁਬਾਰਾ ਮਿਲਣਾ ਬਈ।
ਦੁਬਾਰਾ ਮਿਲਾਂਗੇ।
ਪਤਾ ਲੱਗਿਆ ਗੱਲਾਂ ਤਾਂ ਹੋਰ ਕਰੀ ਜਾਂਦੀ, ਪਤਾ ਕਿੱਦਾਂ ਲੱਗੂ।
ਪਤਾ ਨਹੀਂ ਲੱਗਿਆ, ਪਤਾ ਨਹੀਂ ਲੱਗਿਆ।
ਪਤਾ ਨਹੀਂ ਲੱਗਿਆ।
ਚੱਲ ਕੋਈ ਨਾ, ਮੇਰੇ ਤੋਂ ਪਿੱਛੇ ਮੈਂ ਪਤਾ ਲੱਗਿਆ, ਤੈਨੂੰ ਪਤਾ ਲਵਾ ਜਾ।
ਲਵਾ ਦੇ। ਚਲੋ ਵੀ ਚਲੋ।
ਵਾਹਿਗੁਰੂ ਵਾਹਿਗੁਰੂ
ਹਾਂ
ਨਾਲਾ ਆ ਠੀਕ ਹੋ ਗਿਆ।
ਹੋਰ।
ਅੱਜ ਤਾਂ ਆਈ ਜਾਂਦਾ।
ਸਭੀ ਚੱਲੇ ਆ,
ਹਾਂ,
ਸਾਰੇ ਚੱਲੇ ਆ ਹੌਲੀ ਹੌਲੀ। ਹਾਂ।
ਤੇਰੇ ਅੱਗੇ ਆ ਜਾਣਾ।
ਲਓ ਬਈ, ਇਹ ਵੀ ਚੱਲਿਆ ਪਿੰਡ ਨੂੰ। ਲਓ ਜੀ, ਸਾਰੇ ਚਲੇ ਗਏ ਨੇ ਤੇ ਘਰ ਹੋ ਗਿਆ ਸੁੰਨਾ। ਤੇ ਮੈਂ ਤੇ ਬੀਬੀ ਨੇ ਵੀ ਅੱਜ ਕਿਸੇ ਕੰਮ ਫਰੀਦਕੋਟ ਜਾਣਾ ਹੈ, ਪਰ ਉਹ ਹੁਣ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ, ਕਿਉਂਕਿ ਲੰਬਾ ਹੋ ਜਾਊਗਾ ਵਲੌਗ। ਮੈਂ ਜ਼ਿਆਦਾ ਲੰਬਾ ਵਲੌਗ ਨਹੀਂ ਬਣਾਉਣਾ ਚਾਹੁੰਦੀ ਹੁੰਦੀ, ਬੋਰਿੰਗ ਹੋ ਜਾਂਦਾ ਫਿਰ। ਲਓ ਜੀ, ਫਿਰ ਆਪਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ ਆਵਾਂਗੇ ਤੇ ਤੁਹਾਨੂੰ ਫਿਰ ਦਰਸ਼ਨ ਦੇਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।